ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel PENDU PANJAB ਉੱਤੇ ਤੇ Facebook page ਉੱਤੇ। ਐਸ ਤੁਹਾਡੇ ਲਈ GYPSY ਗੱਡੀ ਲੈ ਕੇ ਆਏ ਹਾਂ ਦੋਸਤੋ ਸੇਲ ਵਾਸਤੇ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ ਦੋਸਤੋ, ਕੋਕਾ ਪੀਸ ਗੱਡੀ ਹੈ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਅਤੇ ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ ਤੇ ਪੰਜ ਸੱਤ ਫੋਟੋਆਂ, ਇੱਕ ਦੋ ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਕਰਦੇ ਹਾਂ GYPSY ਗੱਡੀ ਬਾਰੇ ਗੱਲਬਾਤ। ਉੱਨੀ ਸੌ ਸਤਾਨਵੇਂ ਮਾਡਲ ਦਾ ਦੋਸਤੋ। ਜੇਕਰ ਕਰਕੇ ਆਪਾਂ ਇਸ ਦੀ ਪਾਸਿੰਗ ਦੀ, ਦੋ ਹਜ਼ਾਰ ਅਠਾਈ ਤੱਕ ਪਾਸਿੰਗ ਪਈ ਹੈ ਦੋਸਤੋ। ਡਾਕੂਮੈਂਟ ਵਗੈਰਾ ਦੋਸਤੋ ਸਭ ਕੁਝ ਓਕੇ ਹੈ ਜੀ। ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਦੋਸਤੋ। ਪਾਵਰ ਸਟੀਅਰਿੰਗ ਦੇ ਵਿੱਚ ਇਹ ਗੱਡੀ ਆ ਜਾਂਦੀ ਹੈ ਤੇ ਪੰਜਾਬ ਦਾ ਨੰਬਰ ਹੈ ਦੋਸਤੋ। ਜੇਕਰ ਕਰਕੇ ਆਪਾਂ ਇਸ ਦੇ ਰੇਟ ਦੀ, ਰੇਟ ਹੈਗਾ ਦੋਸਤੋ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਦੋਸਤੋ, ਉਸ ਨੰਬਰ ਤੇ ਕਾਲ ਕਰਕੇ GYPSY ਗੱਡੀ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ। ਅਤੇ ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਦਿੱਤੇ ਗਏ ਨੰਬਰ ਤੇ ਪੰਜ ਸੱਤ ਫੋਟੋਆਂ, ਇੱਕ ਦੋ ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਲਈ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।